ਹਾਂਜੀ ਮਿੱਤਰੋ, ਕੀ ਹਾਲ ਚਾਲ? ਤੇ ਆਪਾਂ ਚੱਲੇ ਆਂ ਜੀ ਯਾਤਰਾ ਸ੍ਰੀ ਹੇਮਕੁੰਟ ਸਾਹਿਬ ਤੇ। ਆਪਾਂ ਟ੍ਰੇਨ ਦੀ ਟਿਕਟ ਬੁੱਕ ਕਰਵਾਈ ਸੀਗੀ ਤੇ ਟ੍ਰੇਨ ਦੇ ਉੱਪਰ ਹੀ ਆਪਾਂ ਸਫ਼ਰ ਕਰਾਂਗੇ ਰਿਸ਼ੀਕੇਸ਼ ਤੱਕ। ਗਿੱਦੜਬਾਹਾ ਤੋਂ ਇਹ ਟ੍ਰੇਨ ਬੁੱਕ ਹੋਈ ਆ। ਤੇ ਬਾਕੀ ਜੋ ਜੋ ਗੱਲਾਂ ਆਈਆਂ, ਰਸਤੇ ਦੇ ਵਿੱਚ ਕੀ ਕੀ ਦੇਖਣ ਨੂੰ ਮਿਲਦਾ, ਕਿੰਨਾ ਟਾਈਮ ਲੱਗਦਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਤੇ ਵੀਡੀਓ ਦੇ ਨਾਲ ਬਣੇ ਰਹੋ, ਚੈਨਲ ਦੇ ਨਾਲ ਬਣੇ ਰਹੋ ਜੀ ਆਪਣੇ ਨਾਲ। ਤੇ ਮੈਂ ਤੇ ਆਪਣਾ ਸੰਧੂ ਵੀਰਾ ਦੋਨੇ ਅਸੀਂ ਚੱਲੇ ਆ ਤੇ ਵੀਡੀਓ ਦੇ ਵਿੱਚ ਬਣੇ ਰਹੋ ਜੀ, ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ।
ਹਾਂਜੀ, ਇਹ ਗਿੱਦੜਬਾਹਾ ਤੋਂ ਟ੍ਰੇਨ ਆ ਜਿਹੜੀ ਇਹ 5:42 ਤੇ ਚੱਲੀ ਸੀ ਤੇ ਟਿਕਟਾਂ ਅਸੀਂ ਪਹਿਲਾਂ ਹੀ ਬੁੱਕ ਕਰਵਾਈਆਂ ਹੋਈਆਂ ਸਲੀਪਰ ਕਲਾਸ ਦੀਆਂ ਤੇ ਸੀਟਾਂ ਸਾਨੂੰ ਕਨਫਰਮ ਮਿਲ ਗਈਆਂ ਸੀਗੀਆਂ। ਤੁਸੀਂ ਵੀ ਸੀਟਾਂ ਜਿਹੜੀਆਂ ਪਹਿਲਾਂ ਬੁੱਕ ਕਰਵਾ ਲੈਣੀਆਂ ਜੇ ਤੁਸੀਂ ਟ੍ਰੇਨ 'ਤੇ ਜਾ ਰਹੇ ਹੋ। ਜੇਕਰ ਤੁਸੀਂ ਆਪਣੇ ਵਹੀਕਲ 'ਤੇ ਜਾ ਰਹੇ ਹੋ ਤਾਂ ਵੱਖਰੀ ਗੱਲ ਆ, ਪਰ ਜੇ ਟ੍ਰੇਨ 'ਤੇ ਜਾਣਾ ਤਾਂ ਟਿਕਟਾਂ ਪਹਿਲਾਂ ਬੁੱਕ ਕਰਵਾ ਲੈਣੀਆਂ ਚਾਹੀਦੀਆਂ। ਅਤੇ ਸਫ਼ਰ ਜਿਹੜਾ ਸ਼ੁਰੂ ਹੋਇਆ ਤਾਂ ਇਹ ਜਿਹੜੀ ਟ੍ਰੇਨ ਆ ਇਹ ਗਿੱਦੜਬਾਹਾ ਤੋਂ ਬਠਿੰਡਾ, ਸੰਗਰੂਰ, ਧੂਰੀ, ਨਾਭਾ, ਪਟਿਆਲਾ, ਅੰਬਾਲਾ ਇਹ ਸ਼ਹਿਰਾਂ ਵਿੱਚ ਦੀ ਹੋ ਕੇ ਅਤੇ ਰਿਸ਼ੀਕੇਸ਼ ਤੱਕ ਜਾਂਦੀ। ਗਿੱਦੜਬਾਹੇ ਤੋਂ ਇਹ ਟ੍ਰੇਨ ਦਾ ਸਫ਼ਰ ਆ ਜਿਹੜਾ ਇਹ ਤਕਰੀਬਨ ਤਕਰੀਬਨ 9 ਘੰਟੇ ਦਾ ਰਿਹਾ। ਅਤੇ ਟਿਕਟ ਦੀ ਗੱਲ ਕਰੀਏ ਤਾਂ ਟਿਕਟ ਆ ਜਿਹੜੀ ਇੱਕ 350 ਰੁਪਏ ਦੀ ਸਲੀਪਰ ਕਲਾਸ ਦੀ ਪਈ ਸੀ ਅਤੇ ਜੇ ਤੁਸੀਂ ਏਸੀ ਦੀ ਕਰਵਾਓਗੇ ਤਾਂ ਉਹ ਥੋੜ੍ਹਾ ਜਿਹਾ ਰੈਂਟ ਇਸ ਤੋਂ ਜ਼ਿਆਦਾ ਮਿਲੂਗਾ, 600 650 ਦੇ ਕਰੀਬ। ਅਤੇ ਜੇ ਉਸ ਤੋਂ ਉੱਪਰ ਮੇਰੇ ਖਿਆਲ ਨਾਲ ਫਸਟ ਏਸੀ ਦੀ ਹੁੰਦੀ ਹੈ ਕਲਾਸ, ਉਹਦੀ ਤਕਰੀਬਨ 900 ਰੁਪਏ ਦੀ ਟਿਕਟ ਮਿਲੂਗੀ। ਪਰ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰੀਏ ਤਾਂ ਨੋਰਮਲ ਜਿਹੜੀ ਆ ਇਹੀ ਤੁਸੀਂ ਕਰਵਾ ਸਕਦੇ ਹੋ ਸਲੀਪਰ ਕਲਾਸ ਵਾਲੀ। ਅਤੇ ਅੰਬਾਲੇ ਤੱਕ ਤਾਂ ਆਪਣੇ ਪੰਜਾਬ ਦੇ ਜਿਹੜੇ ਵਿਊ ਸੀਗੇ, ਦ੍ਰਿਸ਼ ਸੀਗੇ ਦੇਖਣ ਨੂੰ ਮਿਲੇ, ਉਹ ਤਕਰੀਬਨ ਆਮ ਜਿਹੇ ਸੀਗੇ, ਆਪਣੇ ਖੇਤਾਂ ਵਾਲੇ ਦ੍ਰਿਸ਼ ਮਿਲੇ। ਅਤੇ ਜਿਵੇਂ ਤੁਸੀਂ ਅੰਬਾਲੇ ਨੂੰ ਕ੍ਰੋਸ ਕਰਦੇ ਹੋ ਤਾਂ ਖੇਤਾਂ ਦੇ ਦ੍ਰਿਸ਼ ਬਹੁਤ ਸੋਹਣੇ ਨਜ਼ਰ ਆਉਂਦੇ ਆ, ਕਿਉਂਕਿ ਚਾਰੇ ਪਾਸੇ ਹਰਿਆਲੀ ਨਜ਼ਰ ਆਉਂਦੀ ਆ। ਅੰਬਾਲੇ ਤੋਂ ਲੰਘ ਕੇ ਜਦੋਂ ਅੰਬਾਲਾ ਕੈਂਟ ਆਉਂਦਾ, ਜਦੋਂ ਅੰਬਾਲਾ ਕੈਂਟ ਲੰਘ ਕੇ ਆਪਾਂ ਜਦੋਂ ਅੱਗੇ ਜਾਂਦੇ ਹਾਂ, ਯੂਪੀ ਦੇ ਵਿੱਚ ਐਂਟਰ ਕਰਦੇ ਹਾਂ, ਕੁਛ ਏਰੀਆ ਯੂਪੀ ਦਾ ਕ੍ਰੋਸ ਕਰਨਾ ਪੈਂਦਾ, ਸਹਾਰਨਪੁਰ ਏਰੀਆ। ਅਤੇ ਖੇਤਾਂ ਦੇ ਵਿੱਚ ਪਪੂਲਰ, ਅੰਬ ਅਤੇ ਹੋਰ ਬੜੇ ਦਰੱਖਤ ਬੜੇ ਸੋਹਣੇ ਦ੍ਰਿਸ਼ ਦੇਖਣ ਨੂੰ ਮਿਲਦੇ। ਅਤੇ ਅੰਬਾਲਾ ਕੈਂਟ 'ਤੇ ਆਉਂਦੇ ਆਉਂਦੀ ਕੁਛ ਟਾਈਮ ਇਹ ਸਟੇਅ ਕਰਦੀ ਆ, ਅੱਧਾ ਘੰਟੇ ਦੇ ਕਰੀਬ। ਉੱਥੇ ਤੁਸੀਂ ਆਪਦਾ ਰੋਟੀ ਪਾਣੀ ਖਾ ਸਕਦੇ ਹੋ। ਉਸ ਤੋਂ ਬਾਅਦ ਜਦੋਂ ਟ੍ਰੇਨ ਚੱਲਦੀ ਹੈ ਤਾਂ ਰਸਤੇ ਦੇ ਵਿੱਚ ਕੋਈ ਨਦੀਆਂ ਨਾਲੇ ਅਤੇ ਹੋਰ ਬਹੁਤ ਸੋਹਣੀਆਂ ਦ੍ਰਿਸ਼ ਜਿਹੜੇ ਦੇਖਣ ਨੂੰ ਮਿਲਦੇ ਆ।
ਬਾਕੀ ਅੱਜ ਵਾਲੇ ਸਫ਼ਰ ਦੇ ਵਿੱਚ ਉਸ ਟਾਈਮ 'ਤੇ ਬਾਰਿਸ਼ ਸ਼ੁਰੂ ਹੋ ਗਈ ਸੀਗੀ ਅਤੇ ਕਾਫੀ ਬਾਰਿਸ਼ ਜਿਹੜੀ ਪਈ ਸੀਗੀ। ਅਤੇ ਜਾਂਦੇ ਜਾਂਦੇ ਉਸ ਤੋਂ ਬਾਅਦ ਇੱਕ ਸਟੇਸ਼ਨ ਆ ਜਿਹੜਾ ਹਰਿਦੁਆਰ ਦਾ ਆਉਂਦਾ, ਜਿਹੜਾ ਕਿ ਸੈਕਿੰਡ ਲਾਸਟ ਸਟੇਸ਼ਨ ਆ। ਇਸ ਹਰਿਦੁਆਰ ਤੋਂ ਅੱਗੇ ਸ਼੍ਰੀ ਰਿਸ਼ੀਕੇਸ਼ ਦਾ ਸਟੇਸ਼ਨ ਹੀ ਆਉਂਦਾ। ਅਤੇ ਉਸ ਤੋਂ ਬਾਅਦ ਇੱਕ ਜਗ੍ਹਾ 'ਤੇ ਥੋੜ੍ਹਾ ਜਿਹਾ ਕ੍ਰੋਸਿੰਗ ਦਿੰਦੀ ਹੈ ਇੱਕ ਗੱਡੀ ਨੂੰ ਅਤੇ ਉਹ ਸਟੇਸ਼ਨ 'ਤੇ ਰੁਕਦੀ ਆ 15 ਕੁ ਮਿੰਟ। ਉਸ ਤੋਂ ਬਾਅਦ ਫਿਰ ਲਾਸਟ ਸਟੈਪ ਵੱਲ ਵੱਧਦੀ ਹੈ ਟ੍ਰੇਨ ਆਪਣੀ। ਇਸ ਤੋਂ ਬਾਅਦ ਦ੍ਰਿਸ਼ ਆ ਜਿਹੜੇ ਜੰਗਲੀ ਏਰੀਏ ਦੇ ਉਸ ਤੋਂ ਵੀ ਖੂਬਸੂਰਤ ਹੋ ਜਾਂਦੇ ਆ ਜਿਵੇਂ ਜਿਵੇਂ ਆਪਾਂ ਪਹਾੜਾਂ ਵੱਲ ਵੱਧਦੇ ਜਾਵਾਂਗੇ। ਅਤੇ ਫਾਈਨਲੀ ਲਾਸਟ 'ਤੇ ਜਦੋਂ ਪਹਾੜਾਂ ਵਾਲੇ ਪਾਸੇ ਜਾਵਾਂਗੇ, ਜਿੱਥੋਂ ਪਹਾੜ ਸ਼ੁਰੂ ਹੋ ਜਾਂਦੇ, ਤਾਂ ਸਮਝ ਲਓ ਵੀ ਰਿਸ਼ੀਕੇਸ਼ ਆ ਗਿਆ। ਤਕਰੀਬਨ 9 ਘੰਟੇ ਦੇ ਸਫ਼ਰ ਤੋਂ ਬਾਅਦ ਅਤੇ ਫਾਈਨਲੀ ਆਪਾਂ ਰਿਸ਼ੀਕੇਸ਼ ਤਕਰੀਬਨ ਪਹੁੰਚ ਗਏ ਹਾਂ। ਸ਼ਾਮ ਦੇ 2 ਵੱਜ ਕੇ ਤੇ 45 ਕੁ ਮਿੰਟ, ਮਤਲਬ 2:45 ਦੇ ਕਰੀਬ ਆਪਾਂ ਰਿਸ਼ੀਕੇਸ਼ ਪਹੁੰਚ ਚੁੱਕੇ ਸੀ। ਇਸ ਤੋਂ ਬਾਅਦ ਆਪਾਂ ਬਾਹਰੋਂ ਆਟੋ ਲਿਆ। ਆਟੋ ਲੈ ਕੇ ਆਪਾਂ ਗਏ ਜੀ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ, ਜਿਹੜਾ ਕਿ ਰਿਸ਼ੀਕੇਸ਼ ਦੇ ਵਿੱਚ ਆ। ਉੱਥੇ ਜਾਣ ਕੇ ਆਪਾਂ ਨੂੰ ਯਾਤਰਾ ਜਿਹੜੀ ਹੇਮਕੁੰਟ ਸਾਹਿਬ ਦੀ ਆ, ਉਹਦੀ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਆ ਅਤੇ ਬਾਕੀ ਕਮਰੇ ਵਗੈਰਾ ਲੈਣੇ ਪੈਂਦੇ ਆ ਸਟੇਅ ਕਰਨ ਵਾਸਤੇ, ਕਿਉਂਕਿ ਇੱਕ ਰਾਤ ਆਪਾਂ ਇੱਥੇ ਰਵਾਂਗੇ। ਅਤੇ ਹੇਮਕੁੰਟ ਸਾਹਿਬ ਦਾ ਜਿਹੜਾ ਗੁਰੂ ਘਰ ਆ, ਦਰਬਾਰ ਸਾਹਿਬ, ਬਹੁਤ ਹੀ ਜ਼ਿਆਦਾ ਖੂਬਸੂਰਤ ਆ। ਇੰਨਾ ਖੂਬਸੂਰਤ ਆ ਵੀ ਤੁਸੀਂ ਜੋ ਦੇਖੋਗੇ ਨਾ, ਮਨ ਨੂੰ ਸਕੂਨ ਮਿਲੂਗਾ, ਇੰਨਾ ਸ਼ਾਨਦਾਰ ਆ। ਇੱਥੇ ਮੱਥਾ ਟੇਕਣ ਤੋਂ ਬਾਅਦ ਆਪਾਂ ਨੇ ਰੂਮ ਲੈ ਲੈਣਾ। ਰੂਮ ਤੁਸੀਂ ਇੱਕ ਤਾਂ ਕਾਮਨ ਹਾਲ ਆ, ਉਹਦੇ ਵਿੱਚ ਕੋਈ ਰੈਂਟ ਨਹੀਂ ਅਤੇ ਉਹਦੇ ਵਿੱਚ ਮਤਲਬ ਹਰ ਕੋਈ ਸਟੇਅ ਕਰ ਸਕਦਾ। ਜੇ ਤੁਸੀਂ ਪ੍ਰਾਈਵੇਟ ਰੂਮ ਲੈਣਾ ਚਾਹੁੰਦੇ ਹੋ ਤਾਂ 1100 ਰੁਪਏ AC ਵਾਲੇ ਕਮਰੇ ਦਾ ਰੈਂਟ ਆ ਅਤੇ ਉਹ ਕਮਰੇ ਦੇ ਵਿੱਚ 5 ਜਾਣੇ ਆਰਾਮ ਨਾਲ ਰਹਿ ਸਕਦੇ ਆ। AC ਲੱਗਿਆ ਹੋਇਆ, ਗੱਦੇ ਲੱਗੇ ਹੋਏ ਆ ਅਤੇ ਆਰਾਮ ਨਾਲ ਰਹਿ ਸਕਦੇ ਆ। ਅਤੇ ਲੰਗਰ ਹਾਲ ਗੁਰੂ ਘਰ ਦੇ ਵਿੱਚ ਬਹੁਤ ਸੋਹਣਾ, ਬਹੁਤ ਸਫਾਈ ਅਤੇ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਲੰਗਰ ਇੱਥੇ ਮਿਲਦਾ। ਆਪਦਾ ਸ਼ਾਮ ਨੂੰ 3:30 ਵਜੇ, 3 ਵਜੇ ਦੇ ਕਰੀਬ ਇੱਥੇ ਪਹੁੰਚ ਜਾਂਦੇ ਹਾਂ। ਉਸ ਤੋਂ ਬਾਅਦ ਆਪਦਾ ਚਾਹ ਪਾਣੀ ਛਕ ਕੇ ਆਸੇ ਪਾਸੇ ਘੁੰਮਣਾ, ਘੁੰਮ ਕੇ ਅਤੇ ਆਪਦਾ ਕਮਰਾ ਲੈ ਕੇ ਅਤੇ ਰਹਿ ਸਕਦੇ ਹਾਂ। ਅਤੇ ਕਮਰੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ, ਬਹੁਤ ਸਾਰੇ ਯਾਤਰੀ ਨਿਵਾਸ ਇੱਥੇ, ਮਤਲਬ ਸਰਾਵਾਂ ਬਣੀਆਂ ਹੋਈਆਂ ਅਲੱਗ ਅਲੱਗ ਨਾਵਾਂ ਦੇ ਉੱਪਰ। ਅਤੇ ਆਪਾਂ ਜਿਹੜਾ ਕਮਰਾ ਲਿਆ ਸੀਗਾ, ਉਹ ਸਾਨੂੰ ਮਿਲਿਆ ਸੀਗਾ ਗੁਰੂ ਗੋਬਿੰਦ ਸਿੰਘ ਨਿਵਾਸ ਦੇ ਵਿੱਚ, ਜਿਹੜਾ AC ਵਾਲਾ ਸੀਗਾ। ਅਤੇ ਬਾਕੀ ਇੱਥੇ ਪਾਰਕ ਬਹੁਤ ਸੋਹਣਾ, ਤਲਾਅ ਵੀ ਹੈਗਾ ਅਤੇ ਇੱਕ ਸਿੱਖ ਵਿਰਾਸਤ ਦੇ ਨਾਲ ਜੁੜੀ ਹੋਈ ਇੱਕ ਪ੍ਰਦਰਸ਼ਨੀ ਵੀ ਹੈ, ਜਿਹੜੀ ਕਿ ਦੇਖਣ ਯੋਗ ਆ। ਅਤੇ ਅੱਗੇ ਆਪਾਂ ਆਪਣੇ ਯਾਤਰੀ ਨਿਵਾਸ ਦੇ ਵਿੱਚ ਚਲੇ ਗਏ। ਤੇ ਕਾਰਾਂ ਵਾਸਤੇ ਇੱਥੇ ਬਹੁਤ ਵੱਡੀ ਪਾਰਕਿੰਗ ਹੈ। ਜੇ ਤੁਸੀਂ ਕਾਰ 'ਤੇ ਆਉਂਦੇ ਹੋ ਜਾਂ ਵਹੀਕਲ ਆਪਣੇ ਮੋਟਰਸਾਈਕਲ ਵਗੈਰਾ 'ਤੇ ਆਉਂਦੇ ਹੋ ਤਾਂ ਬਹੁਤ ਵੱਡੀ ਪਾਰਕਿੰਗ ਆ। ਇਹਦੇ ਵਿੱਚ ਹੀ ਇੱਕ ਸੰਗੀਤ ਵਿਦਿਆਲਿਆ ਬਣਿਆ ਹੋਇਆ, ਮਤਲਬ ਇਹ ਜਿਹੜੇ ਬੱਚੇ ਇੱਥੇ ਰਹਿੰਦੇ ਆ ਉਹਨਾਂ ਨੂੰ ਸੰਗੀਤ ਸਿਖਾਉਣ ਵਾਸਤੇ। ਤੇ ਆਪਾਂ ਨੂੰ ਜਿਹੜਾ ਕਮਰਾ ਮਿਲਿਆ ਹੋਇਆ ਸੀਗਾ ਉਹ ਤੀਜੀ ਮੰਜ਼ਿਲ 'ਤੇ ਸੀਗਾ ਤੇ ਲਿਫਟ ਲੱਗੀ ਹੋਈ ਆ। ਬਹੁਤ ਸ਼ਾਨਦਾਰ ਤੇ ਖੂਬਸੂਰਤ ਬਿਲਡਿੰਗ ਆ। ਸਾਫ਼ ਸਫਾਈ ਦਾ ਪੂਰਾ ਧਿਆਨ ਹੁੰਦਾ। ਲਿਫਟ 'ਤੇ ਚੜ੍ਹ ਕੇ ਆਪਾਂ ਕਮਰੇ ਦੇ ਵਿੱਚ ਚੱਲਦੇ ਹਾਂ ਤੇ ਕਮਰੇ ਦੇ ਵਿੱਚ 5 ਗੱਦੇ ਲੱਗੇ ਹੋਏ ਆ, ਮਤਲਬ ਏਸੀ ਲੱਗਿਆ ਹੋਇਆ, ਬਾਥਰੂਮ ਬਹੁਤ ਵਧੀਆ। ਆਰਾਮ ਦੇ ਨਾਲ ਇੱਥੇ 4 ਤੋਂ 5 ਬੰਦੇ ਆਰਾਮ ਦੇ ਨਾਲ ਇੱਕ ਰੂਮ ਦੇ ਵਿੱਚ ਸਟੇਅ ਕਰ ਸਕਦੇ ਆ। ਰੂਮ ਤੁਸੀਂ ਦੇਖ ਲਓ। ਤੇ ਬਾਕੀ ਆਪਾਂ ਨੇ ਜਿਹੜੀ ਅੱਗੇ ਜਾਣ ਦੀ ਗੋਬਿੰਦ ਧਾਮ ਤੱਕ ਜਾਣ ਵਾਸਤੇ ਵੈਨ ਆ ਜਿਹੜੀ ਉਹ ਬੁੱਕ ਕਰਵਾ ਲਈ ਸੀ ਸ਼ਾਮ ਨੂੰ। ਤੇ ਬਾਕੀ ਗੱਲ ਆਪਾਂ ਕੱਲ੍ਹ ਦੇ ਵਲੌਗ ਦੇ ਵਿੱਚ ਕਰਾਂਗੇ। ਚੈਨਲ ਦੇ ਨਾਲ ਜੁੜੇ ਰਹੋ ਜੀ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਆਪਾਂ।